ਸੋ Ludhiana forty eight news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਜੀ। ਅੱਜ ਅਸੀਂ ਗੱਲ ਕਰਦੇ ਹਾਂ ਲੁਧਿਆਣਾ ਸ਼ਹਿਰ ਦੀ ਅ, ਭਾਮੀਆਂ, ਜੋ ਅ, ਭਾਮੀਆਂ ਕਲਾਂ ਦੇ ਨਾਂ ਤੋਂ ਇੱਕ ਪਿੰਡ ਜਾਣਿਆ ਜਾਂਦਾ ਹੈ, ਜਿੱਥੇ ਕਿ ਪਾਸਟਰ ਮਾਈਕਲ ਜੀ ਦੀ ਚਰਚ ਹੈ। ਅੱਜ C M I pastor association ਵੱਲੋਂ ਇੱਕ ਜੋ ਹੈ ਮੀਟਿੰਗ ਰੱਖੀ ਗਈ ਹੈ, ਜਿੱਥੇ ਸਾਡੇ ਵਿੱਚ ਮੌਜੂਦ ਨੇ ਗਲੋਬਲ ਐਕਸ਼ਨ ਕਮੇਟੀ ਦੇ ਇਨ ਪ੍ਰਧਾਨ ਅ, ਰਾਜ ਸਿੱਧੂ ਜੀ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿਵੇਂ ਪਹੁੰਚੇ ਨੇ ਅੱਜ ਉਹ ਇੱਥੇ।
ਪਹਿਲਾਂ ਤਾਂ ਸਾਰਿਆਂ ਨੂੰ ਬਹੁਤ ਜੈ ਮਸੀਹ ਦੀ ਔਰ ਪ੍ਰਭੂ ਦਾ ਧੰਨਵਾਦ ਕਰਦਾ ਮੈਂ ਇਸ ਪਾਸਟਰ ਐਸੋਸੀਏਸ਼ਨ ਦਾ ਔਰ ਸਾਰੇ ਖੁਦਾ ਦੇ ਦਾਸਾਂ ਦਾ, ਜਿਨ੍ਹਾਂ ਨੇ ਮੈਨੂੰ ਬੁਲਾਇਆ ਤੇ ਮੈਂ ਇਹਨਾਂ ਦੇ ਇੱਕ ਬੋਲ ਤੇ ਪ- ਪਹੁੰਚਿਆ ਹਾਂ। ਔਰ ਮੈਂ ਇਹਨਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਖੁੱਲ੍ਹ ਕੇ ਸੇਵਾ ਕਰੋ, ਨਿਡਰ ਹੋ ਕੇ, ਕਿਉਂਕਿ ਡਰਨ ਦੀ ਲੋੜ ਨਹੀਂ ਆ। ਜਿੱਥੇ ਤੁਸੀਂ ਜਾਓ, ਖੁਦਾ ਦਾ ਵਚਨ ਸੁਣਾਓ ਔਰ ਕਿਸੇ ਚੀਜ਼ ਦਾ ਭੈ ਨਾ ਖਾਓ, ਕਿਉਂਕਿ ਗਲੋਬਲ ਐਕਸ਼ਨ ਕਮੇਟੀ ਔਰ ਖੁਦਾ ਦੇ ਦਾਸ ਪਾਸਟਰ ਅੰਕੁਰ ਯੂਸਫ ਨਰੂਲਾ ਜੀ, ਉਹਨਾਂ ਦੀ ਪੂਰੀ ਟੀਮ, ਅਸੀਂ ਹਮੇਸ਼ਾ ਇਹਨਾਂ ਦੇ ਨਾਲ ਮੋਢਾ ਨਾਲ ਮੋਢਾ ਲਾ ਕੇ ਖੜ੍ਹੇ ਹਾਂ।
ਸੋ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ, ਸਾਡੇ ਨਾਲ ਕਈ ਪਾਸਟਰ ਸਾਹਿਬਾਨ ਮੌਜੂਦ ਨੇ। ਅੱਜ ਅਸੀਂ ਚਰਚ ਦੇ ਵਿੱਚ ਇਕੱਠੇ ਹੋਏ ਹਾਂ। ਕਈ ਐਸੇ ਮਾਮਲੇ ਨੇ ਕਿ ਜਿੱਥੇ ਮਸੀਹ ਲੋਕਾਂ ਨੂੰ ਤੰਗ ਪਰੇਸ਼ਾਨ ਜਾਂ ਹਰਾਸਮੈਂਟ ਕੀਤਾ ਜਾਂਦਾ ਹੈ। ਅਸੀਂ ਉਹਨਾਂ ਦੇ ਬਾਰੇ ਵੀ ਪਾ- ਅ, ਸਿੱਧੂ ਸਾਹਿਬ ਨਾਲ ਗੱਲ ਕਰਨਾ ਚਾਹਾਂਗੇ ਕਿ ਤੁਹਾਡੀ ਜਿਹੜੀ ਗਲੋਬਲ ਐਕਸ਼ਨ ਕਮੇਟੀ ਹੈ, ਜਤਿੰਦਰ ਗੌਰਵ ਜੀ ਜੋ ਪ੍ਰੈਜ਼ੀਡੈਂਟ ਨੇ, ਇੰਟਰਨੈਸ਼ਨਲ ਪ੍ਰੈਜ਼ੀਡੈਂਟ ਨੇ, ਕਿ ਉਹ ਅ, ਉਹਨਾਂ ਲੋਕਾਂ ਦੇ ਲਈ ਕੋਈ ਐਕਸ਼ਨ ਲੈ ਰਹੇ ਨੇ?
ਬਿਲਕੁਲ ਲੈ ਰਹੇ ਜੀ। ਦੇਖੋ, ਸਾਡੀ ਟੀਮ ਹਰ ਜ਼ਿਲ੍ਹੇ ਦੇ ਵਿੱਚ ਬਣਾਈ ਹੋਈ ਆ। ਹਰ ਜ਼ਿਲ੍ਹੇ ਦੇ ਵਿੱਚ ਅਸੀਂ ਪ੍ਰਧਾਨ ਖੜ੍ਹੇ ਕੀਤੇ ਹੋਏ ਆ। ਸਾਡੀ ਪੂਰੀ ਟੀਮ ਆ। ਜਿੱਦਾਂ ਤੁਸੀਂ ਦੇਖੋ, ਪੰਜਾਬ ਦੇ ਵਿੱਚ ਹੋ ਗਿਆ, ਹਰਿਆਣੇ ਦੇ ਵਿੱਚ ਹੋ ਗਿਆ, ਜਾਂ ਹਿਮਾਚਲ 'ਚ ਹੋ ਗਿਆ, ਜਾਂ ਅ, ਸ਼ਿਮਲਾ 'ਚ ਹੋ ਗਿਆ, ਜਾਂ ਹੁਣ ਸਾਡੀ
ਜਿੱਥੇ ਕਿ ਦੇਖਿਆ ਜਾਂਦਾ ਸਿੱਧੂ ਸਾਹਿਬ ਕਿ ਇੱਕ ਪਿੱਛੇ ਜੇ ਮਿਹਰਬਾਨ ਚੁੰਗੀ ਦੇ ਵਿੱਚ ਇੱਕ ਰੌਲਾ ਆਇਆ ਸੀ, ਇੱਕ ਪਰਿਵਾਰ ਨੂੰ, ਮਸੀਹ ਪਰਿਵਾਰ ਨੂੰ ਤੰਗ ਕੀਤਾ ਜਾਂਦਾ ਸੀ ਸਫਾਈ ਤੋਂ ਲੈ ਕੇ, ਉੱਥੇ ਤੁਸੀਂ ਪਹੁੰਚੇ ਹੋ ਤੇ ਉਹਦੇ ਬਾਰੇ ਕੁਝ ਦੱਸਣਾ ਚਾਹੋਗੇ ਕਿ ਉੱਥੇ ਕੀ ਕੀ ਕਾਰਵਾਈ ਹੋਈ ਉਹਨਾਂ ਤੇ?
ਦੇਖੋ ਜੀ, ਕਾਫੀ ਦਿਨਾਂ ਤੋਂ ਸਤਾਰਾਂ ਤਰੀਕ ਤੋਂ ਵਿਚਾਰੇ ਭਟਕ ਰਹੇ ਸੀ, ਜਗ੍ਹਾ ਜਗ੍ਹਾ ਜਾ ਰਹੇ ਸੀ, ਹਰ ਜਗ੍ਹਾ ਤੇ ਉਹਨਾਂ ਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ ਸੀ। ਜਦੋਂ ਸਾਡੇ ਗਲੋਬਲ ਐਕਸ਼ਨ ਕਮੇਟੀ ਦੇ ਧਿਆਨ 'ਚੋਂ ਗੱਲ ਆਈ ਆ ਜਾਂ ਸਾਡੇ ਆਤਮਿਕ ਪਿਤਾ ਨੂੰ ਜਾਂ ਆਪਾਂ ਪ੍ਰਧਾਨ ਜਤਿੰਦਰ ਮਸੀਹ ਗੌਰਵ ਜੀ ਨੂੰ ਇਸ ਚੀਜ਼ ਦਾ ਪਤਾ ਲੱਗਿਆ, ਉਹਨਾਂ ਨੇ ਮੇਰੇ ਨਾਲ ਕਾਲ ਕੀਤੀ ਔਰ ਅਸੀਂ ਸਾਰੇ ਹੀ ਖੁਦਾ ਦੇ ਦਾਸ ਮੇਰੇ ਨਾਲ ਹੀ ਖੜੇ ਨੇ, ਸਾਰੇ ਗਏ। ਅਸੀਂ ਅਸੀਂ ਉੱਥੇ ਜਾ ਕੇ ਪੁਲਿਸ ਨਾਲ ਗੱਲਬਾਤ ਕੀਤੀ, ਐਸਐਚਓ ਨਾਲ ਗੱਲਬਾਤ ਕੀਤੀ।
Thank you ਜੀ, ਬਹੁਤ ਬਹੁਤ ਧੰਨਵਾਦ। ਸੋ Ludhiana forty eight news ਦੇਖ ਰਹੇ ਤਮਾਮ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਧੰਨਵਾਦ ਦਿੰਦੇ ਇਸ ਚੈਨਲ ਨੂੰ ਇਸੇ ਤਰ੍ਹਾਂ ਦੇਖਣ ਦੇ ਲਈ, ਅੱਗੇ ਦੀਆਂ ਖਬਰਾਂ ਅਪਡੇਟ ਨਵੀਂ ਜਾਣਨ ਦੇ ਲਈ ਇਸ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ। ਧੰਨਵਾਦ ਜੀ।